ਉਹ ਤੇ ਮੈਨੂੰ ਰਸੋਈ 'ਚ ਪੁੱਛਣ ਗਈ, ਮੈਂ ਲੱਗੀ ਹਾਂ ਚਾਹ ਬਣਾਉਣ ਤੇ ਜਾ ਕੇ ਤੇ ਖਲੋ ਗਈ। ਅਹੇ ਮੈਂ ਬਣਾਉਣੀ ਆ ਮੰਮੀ ਜੀ। ਮੈਂ ਕਿਹਾ ਨਹੀਂ ਪੁੱਤ, ਮੈਂ ਬਣਾ ਲੈਣੀ ਆ, ਕੋਈ ਨਹੀਂ, ਪਿੰਡੋਂ ਫੇਰਾ ਮਾਰ ਕੇ ਆਈ। ਪਰ ਇੱਕ ਗੱਲ ਇਹ ਵੀ ਆ, ਭਰਜਾਈ ਆ ਉਹਦੀ ਸਕੀ, ਉਹਨੇ ਇਹਦੇ ਨਾਲ ਇਦਾਂ ਕਿਉਂ ਕਰਨਾ ਸੀ? ਹੁਣ ਇਹ ਨਹੀਂ ਪਤਾ ਲੱਗਦਾ ਵੀ ਚੱਕਰ ਕੀ ਆ, ਮੈਨੂੰ ਤੇ ਸਮਝ ਨਹੀਂ ਲੱਗਦੀ।
ਉਹ ਮਾਤਾ, ਕਰਨਾ ਕੀ ਅੱਜ ਕੱਲ ਨਾ ਕਿਸੇ ਦੀ, ਮੈਨੂੰ ਪਤਾ ਵਾ ਮੇਰੀ ਕਿੰਨੀ ਕੁ ਇੱਜ਼ਤ ਹੈਗੀ ਪਿੰਡ 'ਚ। ਨਾ ਮੈਂ ਕਦੀ ਕਿਸੇ ਨੂੰ ਮਾੜਾ ਬੋਲਿਆ ਵਾ ਤੇ ਨਾ ਮੈਂ ਕਦੀ ਸੁਣਿਆ ਵਾ, ਠੀਕ ਹੈ ਨਾ? ਇਹੋ ਜਿਹੀ ਕੋਈ ਗੱਲ ਨਹੀਂ ਕਦੀ ਕੀਤੀ।
ਉਹ ਪਤਾ ਮੈਨੂੰ ਕਿੰਨੀ ਕੁ ਇੱਜ਼ਤ ਵਾ ਤੁਹਾਡੀ। ਜਿੱਦਣ ਦਾ ਮੇਰਾ ਵਿਆਹ ਹੋਇਆ ਵਾ ਨਾ, ਨਾ ਕੋਈ ਚਾਚੀ ਵੜੀ, ਨਾ ਕੋਈ ਤਾਈ ਆਈ ਆ, ਕੋਈ ਰਿਸ਼ਤੇਦਾਰ ਵੀ ਨਹੀਂ ਆਇਆ। ਉਦਾਂ ਤੇ ਬੜਾ ਕਹਿੰਦੇ ਸੀ ਕਿ ਮਾਸੀ ਬੜੀ ਚੰਗੀ ਸਾਡੀ, ਮਾਸੀ ਤੇ ਇੱਕ ਦਿਨ ਨਹੀਂ ਆਈ।
ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਮੈਂ ਵੀ ਠੀਕ ਠਾਕ, ਹੋਰ ਕੀ ਕਰਨ ਡਈ?
ਕੁਝ ਨਹੀਂ ਮੰਮੀ, ਬੈਠੀ ਸੀ ਵਿਹਲੀ।
ਅੱਛਾ ਅੱਛਾ, ਹੋਰ ਪਰਿਵਾਰ ਠੀਕ ਠਾਕ ਆ ਦਲਜੀਤ?
ਹਾਂ।
ਨਾ ਮੈਨੂੰ ਗੁੱਸੇ ਨਾ ਹੋਇਓ ਤੁਸੀਂ, ਗੱਲ ਸਮਝਿਓ ਮੇਰੀ ਹੁਣ।
ਗੱਲ ਤੇ ਮੈਂ ਵੀ ਬੜੀ ਵਧੀਆ ਵੇਖਣ ਡਿਆ, ਚੱਲ ਪਹਿਲਾਂ ਤੇਰੀ ਸੁਣ ਲੈਂਦੇ ਆ।
ਮੈਂ ਕੀ ਕਹਿੰਨੀ ਆ, ਮੇਰਾ ਇਰਾਦਾ ਵਾ ਵੀ ਮੈਂ ਭੈਣ ਦੀ ਨਹੁੰ ਨਾ ਵੇਖਾਂ ਜਾ ਕੇ।
ਹਾਂ। ਹੂੰ।